ਹਾਂਜੀ, ਸਵਾਗਤ ਹੈ ਤੁਹਾਡਾ Param Ayurvedic Kitchen ਦੇ ਵਿੱਚ। ਹਾਂਜੀ, ਜੇਕਰ ਤੁਸੀਂ ਜਾਂ ਤੁਹਾਡਾ ਕੋਈ ਰਿਲੇਟਿਵ ਗਠੀਏ ਦੇ ਦਰਦ ਤੋਂ ਪਰੇਸ਼ਾਨ ਹੈ ਤਾਂ ਤੁਸੀਂ ਇਹ ਕੁਦਰਤੀ ਆਯੁਰਵੈਦਿਕ ਤਰੀਕੇ ਅਪਣਾ ਕੇ ਉਸ ਨੂੰ ਠੀਕ ਕਰ ਸਕਦੇ ਹੋ, ਦਰਦਾਂ ਤੋਂ ਰਾਹਤ ਦਵਾ ਸਕਦੇ ਹੋ। ਗਠੀਆ ਜਿਵੇਂ ਕਿ ਮੰਨਿਆ ਜਾਂਦਾ ਇੱਕ ਬਜ਼ੁਰਗਾਂ ਦੀ ਬਿਮਾਰੀ ਹੈ, ਪਰ ਇਹਦਾ ਸਾਡੀ ਜੀਵਨ ਸ਼ੈਲੀ ਦੇ ਨਾਲ ਗੂੜ੍ਹਾ ਸੰਬੰਧ ਹੈ। ਸਾਡੀ ਜੀਵਨ ਸ਼ੈਲੀ ਜਦੋਂ ਦੀ ਖਰਾਬ ਹੋਈ ਹੈ, ਬਦਲ ਰਹੀ ਹੈ ਜਿਹੜੀ ਜੀਵਨ ਸ਼ੈਲੀ ਦਿਨੋਂ ਦਿਨ, ਤਾਂ ਉਹਦੇ ਨਾਲ ਸਾਡਾ ਜਿਹੜਾ ਹੈਗਾ ਹੋਰ ਬਿਮਾਰੀਆਂ ਦੇ ਨਾਲ ਨਾਲ ਗਠੀਆ ਵੀ ਸਾਨੂੰ ਆ ਘੇਰਾ ਪਾਉਂਦਾ। ਅਤੇ ਗਠੀਆ ਆਮ ਕਰਕੇ ਸਰਦੀਆਂ ਦੇ ਵਿੱਚ ਬਹੁਤ ਹੀ ਪਰੇਸ਼ਾਨ ਕਰਦਾ ਜਿਸ ਵਿਅਕਤੀ ਨੂੰ ਵੀ ਗਠੀਆ ਹੋਇਆ ਹੁੰਦਾ, ਕਿਉਂਕਿ ਉਹਦੇ ਵਿੱਚ ਉਹਦੇ ਜੋੜਾਂ ਦੇ ਵਿੱਚ ਦਰਦ ਹੁੰਦਾ ਹੈ, ਤੁਰਨ ਫਿਰਨ ਦੇ ਵਿੱਚ ਉਹਨੂੰ ਸਮੱਸਿਆ ਆਉਂਦੀ ਹੈ, ਅਕੜਾਅ ਰਹਿੰਦਾ ਸਰੀਰ ਦੇ ਵਿੱਚ। ਅੱਜ ਦੇ ਸਮੇਂ ਦੇ ਵਿੱਚ ਇਹ ਸਮੱਸਿਆ ਜਿਹੜੀ ਘੱਟ ਉਮਰ ਦੇ ਵਿਅਕਤੀਆਂ ਨੂੰ ਵੀ ਹੋ ਰਹੀ ਹੈ, ਜ਼ਰੂਰੀ ਨਹੀਂ ਵੀ ਇਹ ਸਿਰਫ ਬਜ਼ੁਰਗਾਂ ਨੂੰ ਹੁੰਦੀ ਹੈ। ਲੇਡੀਜ਼ ਇਹਦੇ ਤੋਂ ਬਹੁਤ ਜ਼ਿਆਦਾ ਪ੍ਰਭਾਵਿਤ ਹੈ। ਗਠੀਏ ਦੇ ਕਾਰਨ ਨਾ ਬਰਦਾਸ਼ਤ ਹੋਣ ਵਾਲਾ ਦਰਦ ਹੁੰਦਾ ਹੈ। ਇਸ ਸਮੱਸਿਆ ਤੋਂ ਬਚਾਅ ਦੇ ਲਈ ਖਾਣ ਪੀਣ ਦਾ ਵਿਸ਼ੇਸ਼ ਧਿਆਨ ਰੱਖਣਾ ਚਾਹੀਦਾ ਹੈ। ਜੀਵਨ ਸ਼ੈਲੀ ਵਿੱਚ, ਆਪਣੇ ਲਾਈਫ ਸਟਾਈਲ ਵਿੱਚ ਬਦਲਾਅ ਕਰਕੇ ਆਪਾਂ ਗਠੀਏ ਦੇ ਦਰਦ ਤੋਂ ਰਾਹਤ ਪਾ ਸਕਦੇ ਹਾਂ। ਆਓ ਜਾਣੀਏ ਕਿ ਗਠੀਏ ਦੇ ਦਰਦ ਤੋਂ ਰਾਹਤ ਪਾਉਣ ਦੇ ਕੁਦਰਤੀ ਢੰਗ ਤਰੀਕੇ ਕੀ ਹਨ। ਤੁਹਾਡੀ ਜਾਣਕਾਰੀ ਦੇ ਲਈ ਦੱਸ ਦਈਏ ਕਿ ਹਰ ਸਾਲ ਬਾਰਾਂ ਅਕਤੂਬਰ ਨੂੰ ਵਿਸ਼ਵ ਗਠੀਆ ਦਿਵਸ ਦੇ ਰੂਪ ਦੇ ਵਿੱਚ ਮਨਾਇਆ ਜਾਂਦਾ ਹੈ। ਇਸ ਦਿਨ ਨੂੰ ਮਨਾਉਣ ਦਾ ਮਕਸਦ ਲੋਕਾਂ ਨੂੰ ਗਠੀਏ ਸੰਬੰਧੀ ਜਾਗਰੂਕਤਾ ਫੈਲਾਉਣੀ ਜਾਂ ਉਹਨਾਂ ਨੂੰ ਜਾਗਰੂਕ ਕਰਨਾ ਹੈ। ਦਰਅਸਲ ਗਲਤ ਖਾਣ ਪੀਣ ਦੇ ਨਾਲ ਸਰੀਰ ਵਿੱਚ ਮੌਜੂਦ ਪ੍ਰੋਟੀਨ ਟੁੱਟਣ ਲੱਗਦਾ ਹੈ, ਜਿਸ ਕਰਕੇ ਸਰੀਰ ਵਿੱਚ ਪਿਊਰੀਨ ਦੀ ਮਾਤਰਾ ਵੱਧ ਜਾਂਦੀ ਹੈ। ਪਿਊਰੀਨ ਯੂਰਿਕ ਐਸਿਡ ਵਿੱਚ ਬਦਲ ਕੇ ਜੋੜਾਂ ਦੇ ਵਿਚਕਾਰ ਕ੍ਰਿਸਟਲ ਦੇ ਰੂਪ ਦੇ ਵਿੱਚ ਇਕੱਠਾ ਹੋਣਾ ਸ਼ੁਰੂ ਹੋ ਜਾਂਦਾ ਹੈ। ਇਸ ਕਰਕੇ ਇਹ ਬਹੁਤ ਦਰਦ ਕਰਦਾ ਹੈ। ਕਿੰਨਾਂ ਚੀਜ਼ਾਂ ਤੋਂ ਕਰੀਏ ਪਰਹੇਜ਼? ਗਠੀਏ ਤੋਂ ਰਾਹਤ ਪਾਉਣ ਦੇ ਲਈ ਤੁਹਾਨੂੰ ਆਪਣੀ ਜੀਵਨ ਸ਼ੈਲੀ ਦੇ ਵਿੱਚ ਕੁਝ ਬਦਲਾਅ ਕਰਨੇ ਪੈਣਗੇ। ਕੁਝ ਅਜਿਹੀਆਂ ਚੀਜ਼ਾਂ ਦਾ ਪਰਹੇਜ਼ ਕਰਨਾ ਪਵੇਗਾ ਜਿਹੜੀਆਂ ਗਠੀਏ ਦੀ ਸਮੱਸਿਆ ਨੂੰ ਹੋਰ ਵਧਾਉਂਦੀਆਂ। ਪਹਿਲਾਂ ਤਾਂ ਕਿਸੇ ਵੀ ਤਰ੍ਹਾਂ ਦੀ ਨਸ਼ੀਲੀ ਚੀਜ਼ ਦਾ ਸੇਵਨ ਨਹੀਂ ਕਰਨਾ ਚਾਹੀਦਾ। ਜੇ ਸਿਗਰਟ ਨੋਸ਼ੀ ਜਾਂ ਸ਼ਰਾਬ ਨੋਸ਼ੀ ਦੀ ਆਦਤ ਹੈ ਤਾਂ ਉਹ ਤੋਂ ਛੁਟਕਾਰਾ ਪਾਉਣਾ ਚਾਹੀਦਾ। ਇਸ ਦੇ ਨਾਲ ਹੀ ਆਪਾਂ ਨੂੰ processed food, red meat, sea food ਅਤੇ ਮਿੱਠੇ ਆਦਿ ਤੋਂ ਵੀ ਪਰਹੇਜ਼ ਰੱਖਣਾ ਪੈਣਾ।
ਗਠੀਏ ਦੇ ਦਰਦ ਤੋਂ ਰਾਹਤ ਪਾਉਣ ਦੇ ਕੁਝ ਕੁਦਰਤੀ ਤਰੀਕੇ ਹੈ। ਓਰਗੈਨੋ ਅਤੇ ਅਦਰਕ। ਓਰਗੈਨੋ ਅਤੇ ਅਦਰਕ ਵਿੱਚ ਐਂਟੀ ਇਨਫਲੇਮੇਟਰੀ ਗੁਣ ਪਾਏ ਜਾਂਦੇ ਆ। ਇਹ ਗਠੀਏ ਦੇ ਦਰਦ ਤੋਂ ਰਾਹਤ ਦਿਵਾਉਣ ਦੇ ਵਿੱਚ ਮਦਦਗਾਰ ਹੈ। ਗਠੀਏ ਕਾਰਨ ਜੋੜਾਂ ਵਿੱਚ ਸੋਜ ਆਉਣ ਲੱਗਦੀ ਹੈ। ਜੋੜਾਂ ਵਿੱਚ ਸੋਜ ਆਉਣ ਦੇ ਕਾਰਨ ਦਰਦ ਤਕਲੀਫ ਵੱਧਦੀ ਹੈ। ਜਿਹੜਾ ਓਰੀਗੈਨੋ ਅਤੇ ਅਦਰਕ ਹੈ, ਇਸ ਸੋਜ ਨੂੰ ਘੱਟ ਕਰਦੇ ਹੈ। ਥੋੜ੍ਹਾ ਜਿਹਾ ਅਦਰਕ ਕੱਟੋ ਅਤੇ ਅੱਧਾ ਚਮਚ ਅਜਵਾਇਣ 'ਚ ਮਿਲਾ ਕੇ ਥੋੜ੍ਹੀ ਦੇਰ ਲਈ ਉਬਾਲੋ। ਠੰਡਾ ਹੋਣ ਤੋਂ ਬਾਅਦ ਤੁਸੀਂ ਉਸਨੂੰ ਸੇਵਨ ਕਰ ਲਓ, ਪੀ ਲਓ। ਮੇਥੀ ਗਠੀਏ ਤੋਂ ਪੀੜਤ ਲੋਕਾਂ ਦੇ ਲਈ ਬਹੁਤ ਹੀ ਚੰਗੀ ਮੰਨੀ ਜਾਂਦੀ ਹੈ। ਇਹਦੇ ਵਿੱਚ ਵੀ ਮੌਜੂਦ ਐਂਟੀ ਇਨਫਲੇਮੇਟਰੀ ਗੁਣ ਹੁੰਦੇ ਆ, ਜਿਹੜੇ ਗਠੀਏ ਦੇ ਦਰਦ ਤੋਂ ਰਾਹਤ ਦਿਵਾਉਂਦੇ ਆ ਅਤੇ ਜੋੜਾਂ ਦੀ ਸੋਜਿਸ਼ ਨੂੰ ਘੱਟ ਕਰਦੇ ਆ। ਇਸ ਦੇ ਸੇਵਨ ਦੇ ਲਈ ਰਾਤ ਭਰ ਮੇਥੀ ਨੂੰ ਪਾਣੀ ਦੇ ਵਿੱਚ ਭਿਉਂ ਕੇ ਸਵੇਰੇ ਉੱਠ ਕੇ ਇਸਦਾ ਸੇਵਨ ਕਰਨਾ ਚਾਹੀਦਾ। ਲੇਡੀਜ਼ ਲਈ ਤਾਂ ਬਹੁਤ ਹੀ ਮੁਫੀਦ ਹੈ। ਹੋਰ ਵੀ ਉਹਨਾਂ ਦੀਆਂ ਜਿਹੜੀਆਂ ਪ੍ਰੋਬਲਮਜ਼ ਆ, ਉਹਨਾਂ ਦੇ ਵਿੱਚ ਵੀ ਬਹੁਤ ਫਾਇਦੇਮੰਦ ਹੈ। ਲਸਣ ਗਠੀਏ ਨੂੰ ਲਸਣ ਕੰਟਰੋਲ ਕਰਦੀ ਹੈ। ਗਠੀਆ ਕਰਕੇ ਸਰੀਰ ਵਿੱਚ ਯੂਰਿਕ ਐਸਿਡ ਵੱਧ ਜਾਂਦਾ ਹੈ। ਲਸਣ ਸਰੀਰ ਵਿੱਚੋਂ ਵਾਧੂ ਯੂਰਿਕ ਐਸਿਡ ਨੂੰ ਬਾਹਰ ਕੱਢਣ ਦੇ ਵਿੱਚ ਮਦਦਗਾਰ ਹੁੰਦੀ ਹੈ। ਇਸ ਤੋਂ ਇਲਾਵਾ ਗਠੀਏ ਦੇ ਦਰਦ ਤੋਂ ਰਾਹਤ ਦਿਵਾਉਂਦੀ ਹੈ। ਗਠੀਏ ਤੋਂ ਰਾਹਤ ਪਾਉਣ ਦੇ ਲਈ ਗੁੜ ਦੇ ਨਾਲ ਲਸਣ ਦਾ ਸੇਵਨ ਰੈਗੂਲਰ ਰੂਪ ਦੇ ਵਿੱਚ ਕਰਨਾ ਚਾਹੀਦਾ। ਕੈਸਟਰ ਆਇਲ, ਅਰਿੰਡੀ ਦਾ ਤੇਲ। ਕੈਸਟਰ ਆਇਲ ਗਠੀਏ ਦੇ ਕਾਰਨ ਜਿਹੜਾ ਜੋੜਾਂ ਦੇ ਵਿੱਚ ਦਰਦ ਹੁੰਦਾ, ਉਹਦੇ ਵਿੱਚ ਬਹੁਤ ਹੀ ਫਾਇਦੇਮੰਦ ਹੈ। ਗਠੀਏ ਦੇ ਦਰਦ ਤੋਂ ਰਾਹਤ ਪਾਉਣ ਦੇ ਲਈ ਹਰ ਰੋਜ਼ ਕੈਸਟਰ ਆਇਲ ਦੀ ਜਿਹੜੀ ਮਾਲਿਸ਼ ਕਰਨੀ ਚਾਹੀਦੀ ਹੈ। ਇਸ ਦੇ ਨਾਲ ਦਰਦਾਂ ਤੋਂ ਜਿਹੜੀ ਤੁਰੰਤ ਰਾਹਤ ਮਿਲਦੀ ਹੈ। ਇਹਦੇ ਨਾਲ ਹੀ ਆਪਣੇ ਕੋਲ ਇੱਕ ਘਰੇਲੂ ਰਾਮਬਾਣ ਤੇਲ ਤਿਆਰ ਕਰਨ ਦਾ ਨੁਸਖਾ ਹੈ ਗਠੀਏ ਦੇ ਦਰਦਾਂ ਨੂੰ ਠੀਕ ਕਰਨ ਦੇ ਲਈ। ਉਹਦੇ ਵਿੱਚ ਆਪਾਂ ਲੈਣਾ ਢਾਈ ਸੌ ਗ੍ਰਾਮ ਜਿੰਜਰ ਜੂਸ, ਅਦਰਕ ਦਾ ਰਸ, ਡੇਢ ਸੌ ਗ੍ਰਾਮ ਸ਼ੀਸ਼ਮ ਆਇਲ, ਤਿਲਾਂ ਦਾ ਤੇਲ, ਸੌ ਗ੍ਰਾਮ ਗਾਰਲਿਕ ਜੂਸ, ਲਸਣ ਦਾ ਰਸ। ਇਹ ਤਿੰਨੇ ਚੀਜ਼ਾਂ ਦਾ ਜਿਹੜਾ ਹੈਗਾ ਰਸ ਅਤੇ ਤੇਲ ਹੈ ਜਿਹੜਾ ਲੈ ਕੇ ਇਹਨੂੰ ਲੋ ਫਲੇਮ 'ਤੇ, ਘੱਟ ਅੱਗ 'ਤੇ ਹੌਲੀ ਹੌਲੀ ਹਿਲਾਉਂਦੇ ਹੋਏ ਪਕਾਉਣਾ। ਇਹਨੂੰ ਉਨਾ ਚਿਰ ਪਕਾਉਣਾ ਜਿੰਨਾ ਚਿਰ ਇਹਦੇ ਵਿੱਚ ਜਿਹੜਾ ਇਹ ਜੂਸ ਵਗੈਰਾ ਇਹਨਾਂ ਦਾ ਪਾਇਆ ਉਹ ਵਿੱਚੋਂ ਉੱਡ ਨਾ ਜਾਵੇ, ਖਤਮ ਨਾ ਹੋ ਜੇ ਅਤੇ ਸਿਰਫ ਅਤੇ ਸਿਰਫ ਇਕੱਲਾ ਤੇਲ ਰਹਿ ਜੇ।
ਫਿਰ ਇਹਨੂੰ ਤੁਸੀਂ ਠੰਡਾ ਹੋਣ 'ਤੇ ਨਿਤਾਰ ਕੇ ਸੰਭਾਲ ਕੇ ਰੱਖ ਲਵੋ ਕਿਸੇ ਸ਼ੀਸ਼ੀ ਦੇ ਵਿੱਚ, ਕਿਸੇ ਕੰਟੇਨਰ ਦੇ ਵਿੱਚ। ਅਤੇ ਇਹ ਦਰਦਾਂ ਤੋਂ ਰਾਹਤ ਦਿਵਾਉਣ ਦੇ ਲਈ ਬਹੁਤ ਹੀ ਇੱਕ ਮੁਫੀਦ, ਬਹੁਤ ਹੀ ਫਾਇਦੇਮੰਦ ਤੇਲ ਤਿਆਰ ਹੈ। ਇਹਨੂੰ ਤੁਸੀਂ ਦਰਦਾਂ ਵਾਲੀ ਥਾਂ 'ਤੇ, ਗੋਡੇ, ਗਿੱਟੇ, ਮੋਢੇ, ਜਿੱਥੇ ਵੀ ਦਰਦ ਹੁੰਦਾ ਉਹਦੇ 'ਤੇ ਮਾਲਿਸ਼ ਕਰਨੀ ਹੈ। ਦੋ ਟਾਈਮ ਕਰਨ ਨੂੰ ਤਾਂ ਜ਼ਿਆਦਾ ਠੀਕ ਹੈ, ਨਹੀਂ ਰਾਤ ਨੂੰ ਪੈਣ ਤੋਂ ਪਹਿਲਾਂ ਮਾਲਿਸ਼ ਕਰੋ ਅਤੇ ਫਿਰ ਉੱਪਰ ਗਰਮ ਪੱਟੀ ਬੰਨ੍ਹ ਕੇ ਸੌਂ ਜਾਓ। ਇਹਦੇ ਨਾਲ ਬਹੁਤ ਹੀ ਫਾਇਦਾ ਹੁੰਦਾ। ਦੂਸਰਾ ਇੱਕ ਨੁਸਖਾ ਹੋਰ ਹੈ ਗੋਡਿਆਂ ਦੇ ਦਰਦਾਂ ਲਈ ਖਾਸ ਕਰਕੇ, ਉਹ ਵੀ ਬੜਾ ਮੁਫੀਦ ਹੈ, ਬੜਾ ਫਾਇਦੇਮੰਦ ਹੈ। ਉਹਦੇ ਵਿੱਚ ਇੱਕ ਚਮਚ ਦਾਲਚੀਨੀ, ਇੱਕ ਚਮਚੀ ਸ਼ਹਿਦ ਅਤੇ ਇੱਕ ਚਮਚ ਹੀ ਉਹਦੇ ਵਿੱਚ ਲੈਣਾ ਆਪਾਂ ਕਲੀ, ਚੂਨਾ ਕਹਿ ਦਿੰਦੇ ਜਿਸਨੂੰ। ਇਹਨਾਂ ਤਿੰਨਾਂ ਚੀਜ਼ਾਂ ਦਾ ਤੁਸੀਂ ਇੱਕ ਮੱਲਮ ਟਾਈਪ ਇੱਕ ਪੇਸਟ ਜਿਹਾ ਬਣਾ ਕੇ ਗੋਡੇ ਦੇ ਉੱਤੇ ਲਗਾਓ। ਉੱਪਰ ਗਰਮ ਰੱਖਣ ਵਾਸਤੇ ਉਹਨੂੰ ਲੋਗੜ ਵਗੈਰਾ ਬੰਨੋ, ਉੱਪਰ ਗਰਮ ਪੱਟੀ ਬੰਨੋ। ਇਹਨੂੰ ਤੁਸੀਂ ਹਫ਼ਤਾ ਦਸ ਦਿਨ ਕਰਕੇ ਦੇਖੋ, ਜੇਕਰ ਤੁਹਾਡੇ ਗੋਡਿਆਂ ਦੇ ਵਿੱਚ ਦਰਦ ਰਹਿੰਦਾ, ਤੁਹਾਨੂੰ ਚੱਲਣ ਫਿਰਨ ਦੇ ਵਿੱਚ ਤਕਲੀਫ ਹੈ, ਤਾਂ ਤੁਹਾਡੀ ਬਿਲਕੁਲ ਠੀਕ ਹੋ ਜਾਵੇ, ਤੁਸੀਂ ਆਰਾਮ ਦੇ ਨਾਲ ਤੁਰ ਸਕਦੇ ਹੋ। ਫਿਰ ਇੰਨੇ ਕੁ ਜਿਹੜੇ ਤੁਹਾਨੂੰ ਦੱਸੇ ਹੈ ਨੁਸਖੇ, ਪਲੱਸ ਜਿਹੜੇ ਇਹਦੇ ਵਿੱਚ ਆਪਾਂ ਜਾਣਕਾਰੀ ਦਿੱਤੀ ਹੈ ਵੀ ਕਿਹੜੀ ਕਿਹੜੀ ਚੀਜ਼ ਹੈ। ਹਲਦੀ ਵਾਲਾ ਦੁੱਧ ਵੀ ਇਹਦੇ ਵਾਸਤੇ ਠੀਕ ਹੈ, ਕਿਉਂਕਿ ਹਲਦੀ ਦੀ anti inflammatory, anti infection, anti aging ਅਤੇ ਹੋਰ ਉਹਦੇ ਵਿੱਚ ਬੜੇ ਗੁਣ ਪਾਏ ਜਾਂਦੇ ਆ। ਹਲਦੀ ਵਾਲੇ ਦੁੱਧ ਦੀ ਆਪਾਂ ਇੱਕ ਵੀਡੀਓ ਵੀ ਬਣਾ ਕੇ ਪਾਈ ਹੈ ਪਹਿਲਾਂ ਚੈਨਲ 'ਤੇ, ਉਸ ਵੀਡੀਓ ਨੂੰ ਦੇਖ ਸਕਦੇ ਹੋ। ਅਤੇ ਹਲਦੀ ਵਾਲਾ ਦੁੱਧ ਤੁਸੀਂ ਬਣਾ ਕੇ ਪੀ ਸਕਦੇ ਹੋ ਅਤੇ ਉਹਦਾ ਵੀ ਤੁਹਾਨੂੰ ਸੋਜਸ਼ ਦੇ ਵਿੱਚ, ਦਰਦਾਂ ਦੇ ਵਿੱਚ ਬਹੁਤ ਹੀ ਫਾਇਦਾ ਹੋਵੇਗਾ। ਸਾਰੇ ਤੁਸੀਂ ਇਸ ਨੂੰ ਵਰਤ ਕੇ ਦੇਖੋ, ਅਜਮਾਏ ਹੋਏ ਹੈ, ਤੁਸੀਂ ਵੀ ਅਜਮਾ ਕੇ ਦੇਖੋ, ਬਹੁਤ ਹੀ ਇਹ ਫਾਇਦੇਮੰਦ ਆ, ਤੁਸੀਂ ਅੱਗੇ ਰਿਕਮੈਂਡ ਜ਼ਰੂਰ ਕਰੋਗੇ। ਵੀਡੀਓ ਨੂੰ ਐਂਡ ਤੱਕ ਦੇਖਣ ਦੇ ਲਈ ਸ਼ੁਕਰੀਆ, ਧੰਨਵਾਦ। ਵੀਡੀਓ ਚੰਗੀ ਲੱਗੀ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ।